ਇਹ ਫਿਰੋਜਪੁਰ ਤੋ ਮੱਲ੍ਹਾਂਵਾਲਾ ਰੋਡ ਏ, ਫਿਰੋਜਪੁਰ ਤੋ ਮੱਲ੍ਹਾਂਵਾਲਾ ਰੋਡ ਆ। ਤੇ ਕੁਝ ਦਿਨ ਪਹਿਲਾਂ ਅਟਾਰੀ ਧਰਨਾ ਲੱਗਾ ਸੀ ਤੇ ਸੜਕ ਜਾਮ ਕੀਤੀ ਸੀ ਤੇ ਅਫਸਰ ਆਏ ਸੀ, ਸਾਰਾ ਤਾਮਾ ਜਾਮਾ ਆਇਆ ਸੀ ਅਫਸਰਾਂ ਦਾ। ਤੇ ਠੇਕੇਦਾਰ ਨਾਲ ਗੱਲ ਹੋਈ ਤੇ ਠੇਕੇਦਾਰ ਨੇ ਟਾਈਮ ਲਿਆ ਸੀ ਵੀ 2 ਤਰੀਕ ਤਿੱਕਰ ਜਾਂ ਕੋਈ 4 ਦਿਨ ਲਏ ਸੀ ਉਦੋਂ ਵੀ ਅਸੀਂ ਬੰਨ ਤੱਕ ਲੈ ਜਾਂਗੇ, ਅਗਾਂਹ 20-25 ਦਿਨਾਂ 'ਚ ਲੈ ਜਾਂਗੇ। 3 ਕੁ ਕਿਲੋਮੀਟਰ ਦਾ ਟੋਟਲ ਹੈਗਾ, 3.5 ਕਿਲੋਮੀਟਰ ਦਾ ਪ੍ਰੋਸੈਸ। ਆਹ ਵੇਖ ਲਓ, ਮਸ਼ੀਨਰੀ ਖੜ੍ਹੀ ਆ। ਤੇ ਅੱਜ ਤਰੀਕ ਸ਼ਾਇਦ 10 ਦੀ ਵੀ 11 ਹੋ ਚੁੱਕੀ ਆ। ਤੇ ਆਹ ਤੁਸੀਂ ਸੜਕ ਵੇਖ ਲਓ, ਅਜੇ ਬੰਨ ਤੱਕ ਨਹੀਂ ਗਈ, ਬੰਨ ਤੋਂ ਕਿੰਨੀ ਪਿਛਾਂਹ ਏ। ਤੇ ਇਹ ਤੋੜ ਕਿੰਨੇ ਦਿਨਾਂ ਚ ਲਾਉਣਗੇ ਵੇਖੋ। ਕੀ ਬੰਦਾ ਇਹਨਾਂ ਦੇ ਵਾਅਦਿਆਂ ਤੇ ਯਕੀਨ ਕਰੇ, ਕੀ ਇਹਨਾਂ ਤੇ ਆਪਾਂ ਯਕੀਨ ਕਰਾਂਗੇ, ਦੱਸੋ? ਕਿੰਨੇ ਚਿਰ ਦੇ, ਕਿੰਨੀ ਦੇਰ ਹੋ ਗਈ ਲੋਕਾਂ ਨੂੰ ਘੱਟਾ ਫੱਕਦੇ ਨੂੰ। ਆਹ ਵੇਖੋ, ਆਹ ਗੱਡੀਆਂ ਆਉਂਦੀਆਂ ਪਈਆਂ ਨਾ, ਜੇ ਭਜਾ ਕੇ ਲਿਆਉਣਗੇ ਘੱਟਾ ਮਿੱਟੀ। ਇਹ ਬੰਨ ਵੇਖੋ ਕਿੰਨੀ ਦੂਰ ਆ। ਇਹ ਮੇਰੇ ਹਿਸਾਬ ਨਾਲ ਮਹੀਨੇ 2 ਮਹੀਨੇ ਚੱਲ ਜਾਣਗੇ, 3.5 ਕਿਲੋਮੀਟਰ ਸਫ਼ਰ ਆ। ਕੋਈ ਬਜਰੀ ਨਹੀਂ, ਕੋਈ ਲੁੱਕ ਨਹੀਂ, ਕੋਈ ਹਾਂ, ਇਹ ਠੇਕੇ ਲੈਂਦੇ ਕੌਣ ਤੇ ਠੇਕੇ ਦਿੰਦਾ ਕੌਣ ਇਹੋ ਜਿਹੇ ਬੰਦਿਆਂ ਨੂੰ ਯਾਰ? ਜੀਣਾ ਹਰਾਮ ਸਾਡੇ ਵਰਗੇ ਲੋਕਾਂ ਦਾ ਹੋਇਆ ਹੈ, ਜਿਨ੍ਹਾਂ ਨੂੰ ਟੈਕਸ ਸਾਡੇ ਕੋਲੋਂ ਲੈ ਜਾਂਦੇ ਨੇ ਤੇ ਸੜਕਾਂ ਸਾਨੂੰ ਮਿਲਦੀਆਂ ਨਹੀਂ ਆ, ਘੱਟਾ ਫੱਕਦੇ ਮਰੀ ਦਾ। ਦੋ ਵਾਰੀ ਅੱਖਾਂ ਧਵਾ ਲਈਆਂ ਨੇ।